ਇੱਥੇ ਜੀ ਇੱਕ ਕ੍ਰਿਸਚਨ ਪਾਦਰੀ ਦਰਬਾਰ ਸਾਹਿਬ ਆਂਦਾ ਹੈ ਤੇ ਰੋਣਾ ਸ਼ੁਰੂ ਕਰ ਦਿੰਦਾ ਹੈ। ਦਰਬਾਰ ਸਾਹਿਬ 'ਚ ਆ ਕੇ ਇੰਨਾ ਇਮੋਸ਼ਨਲ ਕਿਉਂ ਹੋ ਜਾਂਦਾ ਹੈ ਤੇ ਕੀ ਵਜ੍ਹਾ ਸੀ ਕਿ ਦਰਬਾਰ ਸਾਹਿਬ 'ਚ ਆ ਕੇ ਇੰਨਾ ਬਹੁਤਾ ਜਿਹੜਾ ਰੋਣਾ ਸ਼ੁਰੂ ਕਰ ਦਿੰਦਾ ਹੈ? ਅਜੇ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੇ, ਬਹੁਤ ਇੰਟਰਸਟਿੰਗ ਵੀਡੀਓ ਹੈ। ਕੀ ਵਜ੍ਹਾ ਸੀ ਉਹਦੇ ਰੋਣ ਦੀ ਤੇ ਕਿਹੜੀ ਚੀਜ਼ ਸੀ ਜਿਹੜਾ ਉਹਨੂੰ ਜਿਹਨੇ ਉਹਨੂੰ ਰਵਾ ਦਿੱਤਾ? ਵੀਡੀਓ ਆਖਰ ਤੱਕ ਵੇਖਿਓ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
ਲੁਧਿਆਣੇ ਦੇ ਗੁਰੂ ਘਰ ਵਿੱਚ ਮੱਥਾ ਟੇਕਣ ਪਹੁੰਚਿਆ ਪਾਦਰੀ, ਮੱਥਾ ਟੇਕਦੇ ਹੀ ਹੋ ਗਿਆ ਇਹੋ ਜਿਹਾ ਚਮਤਕਾਰ, ਵਾਪਰ ਗਿਆ ਇਹ ਭਾਣਾ, ਲੱਗ ਪਿਆ ਉੱਚੀ ਉੱਚੀ ਰੋਣ। ਇੱਕ ਪਾਦਰੀ ਯਿਸੂ ਮਸੀਹਾ ਨੂੰ ਮੰਨਣ ਵਾਲਾ ਕਿਵੇਂ ਪਹੁੰਚਿਆ ਗੁਰੂ ਘਰ? ਗੁਰੂ ਰਾਮਦਾਸ, ਗੁਰੂ guru gobind singh ਜੀ, guru nanak ਦੇਵ ਜੀ ਦੇ ਦਰਬਾਰ ਵਿੱਚ ਮੱਥਾ ਟੇਕਣ ਦੇ ਲਈ। ਕੀ ਸੀ ਅਸਲ ਸੱਚਾਈ? ਪਾਦਰੀ ਕੌਣ ਸੀ ਯਿਸੂ ਮਸੀਹਾ ਨੂੰ ਮੰਨਣ ਵਾਲਾ ਤੇ ਕੀ ਘਟਨਾ ਵਾਪਰੀ? ਇਹ ਕਹਾਣੀ ਬਿਲਕੁਲ ਸੱਚੀ ਹੈ ਜੀ, ਦੱਸਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਆਖਰ ਤੱਕ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਬੜੀ ਆਸਾਨੀ ਤੇ ਬਹੁਤ ਪਹਿਲਾਂ ਪਹੁੰਚ ਸਕੇ। ਬਿਨਾਂ ਦੇਰੀ ਕਰਦੇ ਹਾਂ ਅੱਜ ਦੀ ਇਸ ਖਾਸ ਕਹਾਣੀ ਤੇ ਗੱਲ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਹੈ ਜੀ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਵੱਡਾ ਗੁਰੂ ਘਰ ਹੈ। ਗੁਰੂ ਰਾਮਦਾਸ, guru gobind singh, guru nanak ਦੇਵ ਜੀ ਨੂੰ ਮੰਨਣ ਵਾਲੇ ਲੱਖਾਂ ਲੋਕ ਗੁਰੂ ਘਰ ਜਾਂਦੇ ਨੇ, ਗੁਰੂ ਘਰ ਮੱਥਾ ਟੇਕਦੇ ਨੇ ਤੇ ਉਹਨਾਂ ਕੋਲੋਂ ਆਸ਼ੀਸ਼ਾਂ ਲੈਂਦੇ ਨੇ। ਉੱਥੇ ਹੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਪਾਦਰੀ, ਜੋ ਕਿ ਯਿਸੂ ਮਸੀਹਾ ਨੂੰ ਮੰਨਣ ਵਾਲਾ ਸੀ, ਘਰੋਂ ਬੜਾ ਹੀ ਦੁਖੀ ਸੀ। ਛੋਟੇ ਛੋਟੇ ਬੱਚੇ ਸਨ, ਬੜਾ ਗਰੀਬ ਹੈ। ਉਹ ਆਪਣੇ ਯਿਸੂ ਮਸੀਹਾ ਨੂੰ ਬੜਾ ਹੀ ਧਿਆਉਂਦਾ ਹੈ, ਬੜਾ ਹੀ ਕਹਿੰਦਾ ਹੈ ਕਿ ਮੈਨੂੰ ਖਾਣ ਦੇ ਲਈ ਕੁਝ ਦੇ ਦਿਓ, ਮੇਰੇ ਕੋਲ ਕੁਝ ਨਹੀਂ ਹੈ, ਕਿਉਂਕਿ ਉਹ ਬੜਾ ਹੀ ਗਰੀਬ ਹੈ ਤੇ ਉਹਦੇ ਛੋਟੇ ਛੋਟੇ ਬੱਚੀਆਂ ਵੀ ਹੈ ਤੇ ਉਹ ਇੱਕ ਝੁੱਗੇ ਦੀ ਵਿੱਚ ਰਹਿੰਦਾ ਹੈ। ਉਸ ਨੂੰ ਕੋਈ ਸਲਾਹ ਦਿੰਦਾ ਹੈ ਕਿ ਤੂੰ ਨਾਲ ਲੱਗਦੇ ਗੁਰੂ ਘਰ ਦੇ ਵਿੱਚ ਜਾ ਸਕਦਾ ਹੈ, ਉੱਥੇ ਜਾ ਕੇ ਮੱਥਾ ਟੇਕ ਸਕਦਾ ਹੈ, ਕੀ ਪਤਾ ਤੇਰੇ ਇਹ ਸਾਰੇ ਦੁੱਖ ਹੈ ਜਿਹੜੇ, ਇਹ ਸਾਰੇ ਕਸ਼ਟ ਕੱਟ ਜਾਵੇ। ਪਾਦਰੀ ਬੜਾ ਸੋਚਦਾ ਹੈ, ਆਪਣੀ ਪਤਨੀ ਨੂੰ ਪੁੱਛਦਾ ਹੈ ਕਿ ਮੈਂ ਤਾਂ ਇੱਕ ਯਿਸੂ ਮਸੀਹਾ ਨੂੰ ਮੰਨਣ ਵਾਲਾ ਹਾਂ, ਮੈਂ ਗੁਰੂ ਘਰ ਕਿਵੇਂ ਜਾ ਸਕਦਾ? ਉਸ ਦੀ ਪਤਨੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇੱਥੇ ਬੜੇ ਰੂਪ ਨੇ, ਅੱਲਾ ਜੋ ਕਿ ਸਭ ਦਾ ਦੇਵਤਾ ਹੈ, ਗੁਰੂ ਮਹਾਰਾਜ ਜੋ ਕਿ ਸਾਰਿਆਂ ਦਾ ਦੇਵਤਾ ਹੈ। ਇੱਧਰ ਜੇਕਰ ਆਪਾਂ ਹਿੰਦੂਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਵੀ ਵੱਖ-ਵੱਖ ਜਿਹੜੇ ਨੇ ਦੇਵਤਾ ਹੈ, ਆਪੋ ਆਪ ਮੰਨਣ ਵਾਲੇ ਧਰਮ ਜਿਹੜੇ ਸਾਰੇ ਅੱਡ-ਅੱਡ ਦੇਵਤਾ ਨੂੰ ਮੰਨਦੇ ਹੈ। ਤੇ ਆਪਾਂ ਨੂੰ ਗੁਰੂ ਘਰ ਜਾਣ ਤੋਂ ਕੌਣ ਰੋਕਦਾ ਹੈ? ਕਿਉਂਕਿ ਗੁਰੂ ਘਰ ਕੋਈ ਵੀ ਜਾ ਸਕਦਾ ਹੈ।
ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕ ਸਕਦਾ ਹੈ। ਉੱਥੇ ਕਿਸੇ ਨੂੰ ਵੀ ਰੋਕ ਟੋਕ ਨਹੀਂ ਹੈ। ਜੇਕਰ ਆਪਾਂ ਕੋਈ ਨਸ਼ਾ ਨਹੀਂ ਕਰਦੇ, ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਤੇ ਆਪਾਂ ਗੁਰੂ ਘਰ ਜਾ ਸਕਦੇ ਹਾਂ। ਉਸ ਪਾਦਰੀ ਦਾ ਨਾਮ ਬਲਵੰਤ ਸਿੰਘ ਹੁੰਦਾ ਹੈ। ਉਹ ਸਵੇਰੇ ਸਵੇਰੇ ਇਸ਼ਨਾਨ ਕਰਦਾ ਹੈ, ਸੋਹਣੇ ਚਿੱਟੇ ਕੱਪੜੇ ਪਾਉਂਦਾ ਹੈ, ਸਿਰ ਦੇ ਉੱਤੇ ਰੁਮਾਲ ਬੰਨ੍ਹ ਲੈਂਦਾ ਹੈ ਤੇ ਤੁਰ ਪੈਂਦਾ ਹੈ ਜੀ ਗੁਰੂ ਘਰ ਵੱਲ। ਸਾਰਿਆਂ ਨੂੰ ਦੱਸਦਾ ਜਾਂਦਾ ਹੈ ਕਿ ਮੈਂ ਅੱਜ ਗੁਰੂ ਮਹਾਰਾਜ ਦੇ ਘਰ ਜਾ ਰਿਹਾ ਹਾਂ, ਗੁਰੂ ਘਰ ਜਾ ਰਿਹਾ ਹਾਂ, ਉੱਥੇ ਮੱਥਾ ਟੇਕਣ ਜਾ ਰਿਹਾ ਹਾਂ। ਸਾਰੇ ਇਹ ਸੁਣ ਕੇ ਹੈਰਾਨ ਹੋ ਜਾਂਦੇ ਹੈ ਕਿ ਇੱਕ ਯਿਸੂ ਮਸੀਹਾ ਨੂੰ ਮੰਨਣ ਵਾਲਾ ਪਾਦਰੀ ਕਿਵੇਂ ਜਾ ਰਿਹਾ ਹੈ ਗੁਰੂ ਘਰ ਗੁਰੂ ਮਹਾਰਾਜ ਦੇ ਮੱਥਾ ਟੇਕਣ, ਕੀ ਗੱਲਬਾਤ ਹੈ? ਕਿਉਂਕਿ ਪਾਦਰੀ ਬੜਾ ਹੀ ਖੁਸ਼ ਹੈ ਤੇ ਉਹ ਆਪਣੇ ਮਗਨ ਹੋ ਕੇ ਜਾ ਰਿਹਾ ਹੈ। ਗੁਰੂ ਘਰ ਪਹੁੰਚਣ ਹੀ ਵਾਲਾ ਸੀ, ਉਸ ਨੂੰ ਇੱਕ ਗਰੀਬ ਬੱਚਾ ਮਿਲਦਾ ਹੈ। ਕਹਿੰਦਾ ਹੈ, ਮੈਨੂੰ ਕੁਝ ਖਾਣ ਨੂੰ ਦੇ ਦਿਓ, ਮੇਰੇ ਕੋਲ ਕੁਝ ਵੀ ਨਹੀਂ ਹੈ, ਬੜੇ ਦਿਨਾਂ ਤੋਂ ਭੁੱਖਾ ਹਾਂ। ਪਾਦਰੀ ਆਪਣੀ ਜੇਬ ਦੇ ਵਿੱਚ ਦਸ ਰੁਪਏ ਲੈ ਕੇ ਆਇਆ ਸੀ, ਜੋ ਕਿ ਗੁਰੂ ਮਹਾਰਾਜ ਦੇ ਗੋਲਕ ਵਿੱਚ ਪਾਉਣੇ ਸੀ, ਲੇਕਿਨ ਉਹ ਦਸ ਰੁਪਏ ਉਹ ਉਸ ਗਰੀਬ ਬੱਚੇ ਨੂੰ ਦੇ ਦਿੰਦਾ ਹੈ। ਸੋਚਦਾ ਹੈ ਕਿ ਵਿਚਾਰਾ ਰੋਟੀ ਖਾ ਲਵੇਗਾ, ਕੁਝ ਲੈ ਕੇ ਆ ਜਾਵੇਗਾ। ਜੇਕਰ ਕਦੇ ਮੇਰੇ ਕੋਲੇ ਹੋਰ ਹੋਣਗੇ ਤਾਂ ਮੈਂ ਗੁਰੂ ਮਹਾਰਾਜ ਦੇ ਗੋਲਕ ਦੇ ਵਿੱਚ ਦਸ ਰੁਪਏ ਫਿਰ ਕਦੇ ਪਾ ਦੇਵਾਂਗਾ। ਇੱਕ ਵਾਰੀ ਮੇਰੇ ਕੋਲੇ ਨਹੀਂ ਹੈ, ਜੇਕਰ ਹੁੰਦੇ ਤਾਂ ਮੈਂ ਘਰੋਂ ਹੋਰ ਲਿਆਂਦਾ। ਉਹ ਗੁਰੂ ਘਰ ਦੇ ਵਿੱਚ ਐਂਟਰ ਕਰਦਾ ਹੈ, ਆਪਣੇ ਪੈਰ ਧੋਂਦਾ ਹੈ, ਹੱਥ ਧੋਂਦਾ ਹੈ ਤੇ ਮਾਫੀ ਮੰਗਦਾ ਹੈ ਕਿ ਮੈਂ ਪਹਿਲੀ ਵਾਰ ਗੁਰੂ ਮਹਾਰਾਜ ਦੇ ਘਰ ਆਇਆ ਹਾਂ, ਮੇਰੇ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਮੈਨੂੰ ਮਾਫ ਕਰ ਦਿਓ। ਕਿਉਂਕਿ ਗੁਰੂ ਮਹਾਰਾਜ ਸਾਰਿਆਂ ਦੇ ਕਸ਼ਟ ਸੁਣਦੇ ਹੈ, ਸਾਰਿਆਂ ਦੀ ਆਵਾਜ਼ਾਂ ਸੁਣਦੇ ਹੈ। ਹੁਣ ਬਲਵੰਤ ਸਿੰਘ ਪਾਦਰੀ ਗੁਰੂ ਘਰ ਦੇ ਵਿੱਚ ਜਾਂਦਾ ਹੈ, ਉੱਥੇ ਮੱਥਾ ਟੇਕਦਾ ਹੈ। ਮੱਥਾ ਟੇਕ ਕੇ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹੈ, ਕਿਉਂਕਿ ਉਸਨੇ ਇੰਨੀ ਜਨਤਾ ਕਿਤੇ ਵੀ ਨਹੀਂ ਦੇਖੀ ਸੀ, ਕਿਉਂਕਿ ਗੁਰੂ ਘਰ ਬੜਾ ਹੀ ਵੱਡਾ ਸੀ। ਲੁਧਿਆਣੇ ਸ਼ਹਿਰ ਦੇ ਸਭ ਤੋਂ ਵੱਡਾ ਜਿਹੜਾ ਗੁਰੂ ਘਰ ਹੈ, ਉੱਥੇ ਪਹੁੰਚ ਜਾਂਦਾ ਹੈ। ਦੇਖ ਕੇ ਜਨਤਾ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉੱਥੇ ਗੁਰੂ ਮਹਾਰਾਜ ਦਾ ਪਾਠ ਚੱਲ ਰਿਹਾ ਸੀ। ਸਾਰੀ ਜਨਤਾ, ਸਾਰੇ ਹੀ ਜਿਹੜੇ ਲੋਕ ਨੇ ਗੁਰੂ ਮਹਾਰਾਜ ਦਾ ਪਾਠ ਸੁਣ ਰਹੇ ਸਨ ਤੇ ਅਰਦਾਸ ਦਾ ਵੇਲਾ ਜਿਹੜਾ ਹੋ ਚੁੱਕਿਆ ਸੀ। ਹੁਣ ਜਦੋਂ ਅਰਦਾਸ ਹੋਣ ਲੱਗ ਜਾਂਦੀ ਹੈ, ਪਾਦਰੀ ਖੜਾ ਹੋ ਜਾਂਦਾ ਹੈ, ਰੋਣ ਲੱਗ ਜਾਂਦਾ ਹੈ ਕਿ ਜਿਹੜੇ ਲੋਕ ਇੱਥੇ ਆਏ ਨੇ ਸਾਰਿਆਂ ਦੇ ਮਸਲੇ ਹੈ ਜਿਹੜੇ ਹੱਲ ਹੋ ਚੁੱਕੇ ਨੇ, ਲੇਕਿਨ ਮੇਰੇ ਛੋਟੇ ਛੋਟੇ ਬੱਚੇ ਹੈ ਜੀ, ਮੈਂ ਬੜਾ ਗਰੀਬ ਹਾਂ, ਮੇਰੇ ਵੀ ਮਸਲੇ ਹੈ ਜਿਹੜੇ ਹੱਲ ਕਰ ਦਿਓ। ਇਹ ਸੁਣ ਕੇ ਸਾਰੇ ਹੀ ਸਿੱਖ ਸੰਗਤਾਂ ਜਿਹੜੀਆਂ ਹੈਰਾਨ ਹੋ ਜਾਂਦੀਆਂ ਹੈ ਕਿ ਇਹ ਇੱਕ ਪਾਦਰੀ ਬੰਦਾ ਗੁਰੂ ਘਰ ਦੇ ਵਿੱਚ ਕਿਵੇਂ ਆਇਆ। ਇੱਕ ਗੁਰਸਿੱਖ ਪਰਿਵਾਰ ਤੋਂ ਮੁੰਡਾ ਅੱਗੇ ਵਧਦਾ ਹੈ, ਉਸ ਪਾਦਰੀ ਬਲਵੰਤ ਸਿੰਘ ਨੂੰ ਹੱਥ ਪਾਉਂਦਾ ਹੈ ਕਿ ਤੁਸੀਂ ਬੈਠ ਜਾਓ, ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਲੇਕਿਨ ਪਾਦਰੀ ਕਹਿੰਦਾ ਹੈ ਕਿ ਮੈਂ ਬੜਾ ਦੁਖੀ ਹਾਂ, ਮੈਨੂੰ ਥੋੜੇ ਜਿਹੇ ਪੈਸਿਆਂ ਦੀ ਜ਼ਰੂਰਤ ਹੈ, ਮੇਰੀਆਂ ਬੱਚੀਆਂ ਘਰੇ ਭੁੱਖੀਆਂ ਬੈਠੀਆਂ ਹੈ, ਉਹਨਾਂ ਨੂੰ ਰੋਟੀ ਨਹੀਂ ਮਿਲੀ ਰਾਤ ਦੀ, ਮੈਂ ਬੜਾ ਗਰੀਬ ਹਾਂ, ਕਮਾ ਨਹੀਂ ਸਕਦਾ, ਬੜਾ ਬਿਮਾਰ ਰਹਿਣਾ, ਮੇਰੀ ਪਤਨੀ ਥੋੜਾ ਬਹੁਤ ਕੰਮ ਕਰਦੀ ਹੈ, ਜਿਸ ਦੇ ਨਾਲ ਸਾਡਾ ਪਰਿਵਾਰ ਚੱਲਦਾ ਹੈ। ਗੁਰਸਿੱਖ ਪਰਿਵਾਰ ਤੋਂ ਉਹ ਬੰਦਾ ਜਿਸ ਦਾ ਨਾਮ ਪ੍ਰਤਾਪ ਸਿੰਘ ਹੁੰਦਾ ਹੈ, ਸੁਣ ਕੇ ਹੈਰਾਨ ਹੋ ਜਾਂਦਾ ਹੈ। ਸਾਰੇ ਹੀ ਬੈਠ ਕੇ ਗੱਲਬਾਤ ਕਰਦੇ ਹੈ। ਗੁਰੂ ਘਰ ਦੀ ਕਮੇਟੀ ਨੂੰ ਉੱਥੇ ਸੱਦਦੇ ਹੈ, ਪ੍ਰਧਾਨ ਨੂੰ ਸੱਦਦੇ ਹੈ ਕਿ ਇਹ ਬੜਾ ਗਰੀਬ ਹੈ, ਇਸ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਹੁਣ ਉਸ ਬੰਦੇ ਦੀ ਉਹ ਕਮੇਟੀ ਗੁਰੂ ਘਰ ਦੀ ਜਿਹੜੀ ਮਦਦ ਕਰ ਦਿੰਦੀ ਹੈ, ਥੋੜੇ ਬਹੁਤ ਉਸ ਨੂੰ ਪੈਸੇ ਦਿੰਦੀ ਹੈ, ਘਰ ਦੇ ਲਈ ਸਮਾਨ ਲਿਆ ਕੇ ਦਿੰਦੇ ਹੈ, ਉਹਨਾਂ ਦੇ ਬੱਚਿਆਂ ਦੇ ਲਈ ਖਾਣਾ ਦੇ ਦਿੰਦੇ ਹੈ, ਥੋੜਾ ਬਹੁਤ ਸਮਾਨ ਸਬਜ਼ੀ ਦਾ ਦੇ ਦਿੰਦੇ ਹੈ, ਜਿਸ ਕਰਕੇ ਉਹਨਾਂ ਦਾ ਘਰ ਦੋ ਤਿੰਨ ਮਹੀਨਿਆਂ ਤੱਕ ਚੱਲ ਸਕੇ ਤੇ ਉਸ ਨੂੰ ਗੁਰੂ ਘਰ ਦੇ ਵਿੱਚ ਥੋੜਾ ਬਹੁਤ ਕੰਮ ਦੇ ਦਿੰਦੇ ਹੈ, ਜਿਸ ਕਰਕੇ ਉਹਨੂੰ ਚਾਰ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਮਿਲ ਸਕੇ। ਹੁਣ ਉਹ ਪਾਦਰੀ ਬੰਦਾ ਬਲਵੰਤ ਸਿੰਘ ਗੁਰੂ ਘਰ ਦੇ ਵਿੱਚ ਜਿੰਨੇ ਵੀ ਪੌਦੇ ਨੇ ਸਾਰਿਆਂ ਦੀ ਸਾਫ਼ ਸਫਾਈ ਕਰਦਾ ਹੈ, ਉਹਨਾਂ ਨੂੰ ਪਾਣੀ ਪਾਉਂਦਾ ਹੈ, ਉਹਨਾਂ ਦੀ ਪਾਲਣਾ ਪੋਸ਼ਣਾ ਕਰਦਾ ਹੈ ਤੇ ਗੁਰੂ ਮਹਾਰਾਜ ਦੇ ਕਦਮਾਂ ਦੇ ਵਿੱਚ ਰੋਜ਼ ਮੱਥਾ ਟੇਕਦਾ ਹੈ। ਰੋਜ਼ ਕਹਿੰਦਾ ਹੈ ਕਿ ਜੇਕਰ ਮੈਂ ਤੇਰੇ ਦਰ ਤੇ ਨਾ ਆਉਂਦਾ, ਮੈਂ ਤੇਰੇ ਗੁਰੂ ਘਰ ਨਾ ਆਉਂਦਾ ਤੇ ਮੈਂ ਅੱਜ ਗਰੀਬ ਦਾ ਗਰੀਬ ਹੀ ਰਹਿਣਾ, ਮੇਰੀਆਂ ਬੱਚੀਆਂ ਕਦੇ ਨਹੀਂ ਪੜ੍ਹ ਸਕਦੀਆਂ ਸੀ, ਅੱਜ ਮੇਰੀਆਂ ਬੱਚੀਆਂ ਪੜ੍ਹ ਰਹੀਆਂ ਹੈ, ਉਹ ਕਦੇ ਨਾ ਕਦੇ ਨੌਕਰੀ ਜ਼ਰੂਰ ਲੱਗਣਗੀਆਂ। ਜੋ ਦਿੱਤਾ ਰੱਬਾ ਮੈਨੂੰ ਤੂੰ ਦਿੱਤਾ। ਬੜਾ ਹੀ ਖੁਸ਼ ਹੋ ਜਾਂਦਾ ਹੈ। ਹੌਲੀ ਹੌਲੀ ਹੁਣ ਉਹ ਗੁਰੂ ਘਰ ਦੇ ਵਿੱਚ ਬੜਾ ਹੀ ਕੰਮ ਕਰਨ ਲੱਗ ਗਿਆ ਸੀ। ਹੌਲੀ ਹੌਲੀ ਉਸ ਦੀ ਸੈਲਰੀ ਦਸ ਹਜ਼ਾਰ ਹੋ ਜਾਂਦੀ ਹੈ। ਉਸ ਦੀਆਂ ਬੱਚੀਆਂ ਵੀ ਹੁਣ ਵੱਡੀਆਂ ਹੋ ਜਾਂਦੀਆਂ ਹੈ। ਉਸ ਦੇ ਇੱਕ ਮੁੰਡਾ, ਦੋ ਬੱਚੀਆਂ ਸੀ। ਉਸ ਦੀ ਘਰਵਾਲੀ ਜੋ ਕਿ ਬਿਮਾਰ ਰਹਿੰਦੀ ਸੀ, ਉਸ ਨੂੰ ਥੋੜੀ ਬਹੁਤ ਦਵਾਈ ਦਵਾ ਲੈਂਦਾ ਹੈ, ਜਿਸ ਕਰਕੇ ਉਹ ਹੁਣ ਠੀਕ ਠਾਕ ਹੋ ਗਈ ਸੀ। ਹੌਲੀ ਹੌਲੀ ਪੈਸੇ ਜੁੜ ਕੇ ਉਹ ਆਪਣਾ ਇੱਕ ਛੋਟਾ ਜਿਹਾ ਮਕਾਨ ਪਾਉਂਦਾ ਹੈ ਤੇ ਆਪਣਾ ਸਮਾਨ ਉਸ ਮਕਾਨ ਦੇ ਵਿੱਚ ਰੱਖ ਲੈਂਦਾ ਹੈ। ਹੌਲੀ ਹੌਲੀ ਕਰਕੇ ਉਹਨਾਂ ਦੀ ਇੱਕ ਬੱਚੀ ਛੋਟੀ ਜਿਹੀ ਪ੍ਰਾਈਵੇਟ ਨੌਕਰੀ ਲੱਗ ਜਾਂਦੀ ਹੈ, ਜਿਸ ਕਰਕੇ ਉਹਨਾਂ ਦਾ ਘਰ ਪਰਿਵਾਰ ਬੜਾ ਹੀ ਵਧੀਆ ਚੱਲਣ ਲੱਗ ਜਾਂਦਾ ਹੈ। ਹੁਣ ਬਲਵੰਤ ਸਿੰਘ ਪਾਦਰੀ ਬੜਾ ਹੀ ਖੁਸ਼ ਹੁੰਦਾ ਹੈ ਤੇ ਸਾਰਿਆਂ ਨੂੰ ਆਪਣੀ ਘਟਨਾ ਦੱਸਦਾ ਹੈ। ਜੋ ਵੀ ਤੁਹਾਨੂੰ ਕਹਾਣੀ ਦੱਸੀ, ਇਹ ਬਲਵੰਤ ਸਿੰਘ ਆਪ ਨੇ ਸਾਨੂੰ ਦੱਸੀ ਹੈ ਜੀ ਕਿ ਮੈਂ ਇੱਕ ਬੜਾ ਹੀ ਗਰੀਬ ਸੀ, ਮੇਰੇ ਕੋਲ ਕੁਝ ਨਹੀਂ ਸੀ, ਮੈਂ ਗੁਰੂ ਘਰ ਦੇ ਵਿੱਚ ਗਿਆ, ਉੱਥੇ ਮੈਨੇ ਮੱਥਾ ਟੇਕਿਆ, ਮੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੇ ਮੈਂ ਉੱਥੇ ਤੇ ਉੱਥੋਂ ਦੇ ਲੋਕਾਂ ਨੇ ਮੇਰੀ ਮਦਦ ਕੀਤੀ, ਕਮੇਟੀ ਨੇ ਮੇਰੀ ਮਦਦ ਕੀਤੀ, ਮੈਂ ਉੱਥੇ ਕੰਮ ਲੱਗ ਗਿਆ, ਮੈਨੂੰ ਕੰਮ ਦਿੱਤਾ, ਮੇਰੇ ਬੱਚਿਆਂ ਨੂੰ ਖਾਣਾ ਦਿੱਤਾ। ਇਹ ਸਭ ਗੁਰੂ ਮਹਾਰਾਜ ਗੁਰੂ ਰਾਮਦਾਸ, ਗੁਰੂ guru nanak ਦੇਵ ਜੀ, guru gobind singh ਜੀ ਦੀ ਮਿਹਰ ਹੈ, ਉਹਨਾਂ ਦਾ ਸਭ ਕੁਝ ਦਿੱਤਾ ਹੋਇਆ ਹੈ। ਮੈਂ ਮੈਂ ਉਹਨਾਂ ਨੂੰ ਕਦੇ ਨਹੀਂ ਭੁੱਲ ਸਕਦਾ। ਕਿਵੇਂ ਲੱਗੀ ਜੀ ਤੁਹਾਨੂੰ ਕਹਾਣੀ? ਉਮੀਦ ਕਰਦੇ ਹਾਂ ਜੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਕਿਉਂਕਿ ਅੱਜ ਦੀ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਧਰਮ ਦੇ ਖਿਲਾਫ ਨਹੀਂ ਹੋਣਾ ਚਾਹੀਦਾ। ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਅੱਲਾ ਹੈ, ਇਹ ਮਸਜਿਦ ਹੈ, ਇਹ ਮੰਦਰ ਹੈ, ਇਹ ਗੁਰੂ ਘਰ ਹੈ। ਜੇਕਰ ਆਪਾਂ ਇਸ ਦੁਨੀਆ ਦੇ ਵਿੱਚ ਆਏ ਹਾਂ ਤਾਂ ਆਪਣਾ ਮਾਲਕ ਵੀ ਇੱਕੋ ਹੀ ਹੈ, ਚਾਹੇ ਆਪਾਂ ਅੱਲਾ ਕਹਿ ਦਈਏ, ਚਾਹੇ ਆਪਾਂ guru nanak ਦੇਵ ਜੀ ਕਹਿ ਦਈਏ, ਜਾਂ ਫਿਰ ਆਪਾਂ ਕੋਈ ਹਿੰਦੂ ਧਰਮ ਦਾ ਦੇਵਤਾ ਲਾ ਲਈਏ। ਇਹ ਸਭ ਲੋਕਾਂ ਦੇ ਬਣਾਏ ਹੋਏ ਰੱਬ ਨੇ। ਆਪਣਾ ਇੱਕੋ ਹੀ ਰੱਬ ਹੈ, ਉਸ ਦਾ ਨਾਮ ਸਭ ਦੀ ਅਲੱਗ-ਅਲੱਗ ਸੋਚ ਹੈ। ਆਪਾਂ ਨੂੰ ਕਦੇ ਵੀ ਧਰਮ ਦੇ ਖਿਲਾਫ ਤੇ ਗੁਰੂਆਂ ਦੇ ਖਿਲਾਫ ਨਹੀਂ ਜਾਣਾ ਚਾਹੀਦਾ। ਜੇਕਰ ਆਪਾਂ ਗੁਰੂ ਘਰ ਦੇ ਵਿੱਚ ਜਾਵਾਂਗੇ ਤਾਂ ਆਪਣੇ ਮਸਲੇ ਹੱਲ ਹੋ ਸਕਦੇ ਹੈ। ਆਪਾਂ ਮਸਜਿਦ ਦੇ ਵਿੱਚ ਜਾਵਾਂਗੇ ਤਾਂ ਵੀ ਆਪਣੇ ਮਸਲੇ ਹੈ ਜਿਹੜੇ ਹੱਲ ਹੋ ਸਕਦੇ ਹੈ। ਜੇਕਰ ਆਪਾਂ ਮੰਦਿਰ ਦੇ ਵਿੱਚ ਜਾਵਾਂਗੇ ਤਾਂ ਵੀ ਆਪਣੇ ਮਸਲੇ ਹੈ ਜਿਹੜੇ ਹੱਲ ਹੋ ਸਕਦੇ ਹੈ। ਇੱਕ ਵਿਸ਼ਵਾਸ ਬਣਾਏ ਰੱਖਣਾ ਆਪਣੀ ਕਰਤਾ ਹੈ ਤੇ ਦੇਣਾ ਰੱਬ ਦੇ ਹੱਥ ਵਿੱਚ ਹੈ। ਕਿਵੇਂ ਲੱਗੀ ਜੀ? ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬੜੀ ਚੰਗੀ ਲੱਗੀ ਹੋਵੇਗੀ। ਕਿਵੇਂ ਲੱਗਿਆ ਬਲਵੰਤ ਸਿੰਘ ਪਾਦਰੀ ਤੇ ਕਿਵੇਂ ਲੱਗੀ ਲੁਧਿਆਣੇ ਸ਼ਹਿਰ ਦੀ ਕਮੇਟੀ? ਉਮੀਦ ਕਰਦੇ ਹਾਂ ਜੀ ਚੰਗੀ ਲੱਗੀ ਹੋਵੇਗੀ। ਉਹਨਾਂ ਦੇ ਲਈ ਇੱਕ ਕਮੈਂਟ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਜੀ ਕਿਸੇ ਖਾਸ ਕਹਾਣੀ ਦੇ ਨਾਲ, ਉਦੋਂ ਤੱਕ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਵੀਡੀਓ।
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਏ ਕਿਸ ਤਰ੍ਹਾਂ ਜਿਹੜਾ ਕ੍ਰਿਸਚਨ ਪਾਦਰੀ ਸੀ ਉਹ ਕਿੰਨਾ ਮਜਬੂਰ ਸੀ, ਉਹਦੀ ਹਾਲਾਤ ਕਿੰਨੇ ਖਰਾਬ ਸਨ, ਉਹ ਕਿੰਨੀ ਗੁਰਬਤ ਵਿੱਚ ਜ਼ਿੰਦਗੀ ਗੁਜ਼ਾਰਦਾ ਪਿਆ ਸੀ ਕਿ ਉਹਦੇ ਬੱਚੇ ਜਿਹੜਾ ਰਾਤੀ ਭੁੱਖੇ ਸੋ ਜਾਂਦੇ ਸਨ। ਤੇ ਨਾਲ ਉਹਨੇ ਦਰਬਾਰ ਸਾਹਿਬ 'ਚ ਜਾਣੇ ਦਾ ਜਾਣ ਦਾ ਜਦੋਂ ਫੈਸਲਾ ਕੀਤਾ ਤੇ ਉੱਥੇ ਰਾਹ ਦੇ ਵਿੱਚ ਇੱਕ, ਠੀਕ ਹੈ, ਗਰੀਬ ਬੱਚੇ ਦੀ ਵੀ ਮਦਦ ਕੀਤੀ। ਉਹ ਪੈਸੇ ਜਿਹੜੇ ਉਹਨੇ ਦਰਬਾਰ ਸਾਹਿਬ 'ਤੇ ਦੇ ਪਾਉਣੇ ਸਨ, ਠੀਕ ਹੈ, ਉਹ ਪੈਸੇ ਉਹਨੇ ਗਰੀਬ ਬੱਚੇ ਨੂੰ ਦੇ ਦਿੱਤੇ। ਫਿਰ ਉੱਥੇ ਜਾ ਕੇ ਜਦੋਂ ਉਹਨੇ ਦਰਬਾਰ ਸਾਹਿਬ 'ਚ ਅਰਦਾਸ ਕੀਤੀ ਤੇ ਉਹਦੀ ਜ਼ਿੰਦਗੀ ਦੇ ਮਾਮਲਾਤ ਕਿਸ ਤਰ੍ਹਾਂ ਸੈਟਲ ਹੋਏ, ਉਹਦੇ ਮੁਸ਼ਕਿਲਾਂ ਕਿਸ ਤਰ੍ਹਾਂ ਮੁੱਕ ਗਈਆਂ। ਇੱਥੋਂ ਇਹ ਸਾਫ਼ ਪਤਾ ਚੱਲਦਾ ਕਿ ਤੁਸੀਂ ਸੱਚੇ ਦਿਲ ਨਾਲ ਅਰਦਾਸ ਕਰੋਗੇ, ਦੁਆ ਮੰਗੋਗੇ ਤੇ ਸੋਹਣਾ ਰੱਬ ਜਿਹੜਾ ਹੈ ਉਹ ਦੁਆ ਤੁਹਾਡੀ ਜ਼ਰੂਰ ਕਬੂਲ ਕਰੇਗਾ, ਤੁਹਾਡੀ ਅਰਦਾਸ ਜ਼ਰੂਰ ਕਬੂਲ ਕਰੇਗਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ। I will see you till then, take care. ਸਤਿ ਸ਼੍ਰੀ ਅਕਾਲ ਜੀ।